Punjab ਦੇ ਵਿੱਚ ਵਾਰਦਾਤਾਂ ਦਾ ਗ੍ਰਾਫ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿੱਥੇ ਪੁਲਿਸ ਵੱਲੋਂ ਕੜੇ ਸੁਰੱਖਿਆ ਪ੍ਰਬੰਧਾਂ ਦੇ ਦਾਅਵੇ ਕੀਤੇ ਜਾ ਰਹੇ ਨੇ, ਉੱਥੇ ਚੋਰਾਂ ਦੇ ਹੌਸਲੇ ਵੀ ਬੁਲੰਦ ਹੁੰਦੇ ਜਾ ਰਹੇ ਨੇ। ਤਾਜ਼ਾ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਬੀਤੀ ਰਾਤ ਸਿਟੀ ਰੋਡ ਤੇ ਸਥਿਤ ਦੋ ਵੱਡੇ ਸ਼ੋਰੂਮਾਂ 'ਚੋਂ ਚੋਰੀ ਦੀ ਵਾਰਦਾਤ ਹੋਈ ਹੈ। ਚੋਰ ਦੋਵੇਂ ਦੁਕਾਨਾਂ ਦੀਆਂ ਇਮਾਰਤਾਂ ਦੀਆਂ ਛੱਤਾਂ ਤੇ ਚੜ੍ਹ ਮੁੜ ਉਸ ਰਸਤੇ ਤੋਂ ਦੁਕਾਨ ਵਿੱਚ ਦਾਖਲ ਹੁੰਦੇ ਅਤੇ ਗੱਲਿਆਂ ਚੋਂ ਲੱਖਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਇੱਕ ਸ਼ੋਰੂਮ ਦੇ ਵਿੱਚੋਂ ਤਾਂ ਚੋਰ ਲਿਫਟ ਤੋੜ ਕੇ ਦਾਖਲ ਹੁੰਦੇ ਤੇ ਵੱਡੀ ਕਾਰਵਾਈ ਨੂੰ ਅੰਜਾਮ ਦੇ ਜਾਂਦੇ। ਜਿਹੜੀ ਸਾਰੀ ਘਟਨਾ ਹੈ, ਇਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਉਧਰ ਪੁਲਿਸ ਅਧਿਕਾਰੀਆਂ ਦਾ ਦਾਅਵਾ ਹੈ ਕਿ ਉਹਨਾਂ ਨੂੰ ਕਾਫੀ ਐਸੇ ਸਬੂਤ ਮਿਲੇ ਨੇ ਜਿਨ੍ਹਾਂ ਨਾਲ ਚੋਰਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਰਜੇਸ਼ ਕੁਮਾਰ ਜੀ।
ਕਿਹੜੀ ਦੁਕਾਨ ਹੈ?
ਦੇਵ ਦੀ ਹੱਟੀ ਕੱਪੜੇ ਵਾਲੀ।
ਕੀ ਗੱਲ ਹੋਈ ਹੈ?
ਰਾਤੀ ਮੈਂ ਮੈਂ ਦੁਕਾਨ ਬੰਦ ਕਰਕੇ ਗਏ ਆਪਾਂ ਦੋਵੇਂ ਭਰਾ, ਤੇ ਸਵੇਰੇ ਆਣ ਕੇ ਆਪਾਂ ਲਗਭਗ ਕੋਈ ਨੌ ਵਜੇ ਚਾਲੀ ਕੁ ਮਿੰਟ ਦੇ ਦੁਕਾਨ ਖੋਲ੍ਹੀ ਆ, ਤੇ ਦੁਕਾਨ ਦੇ ਬਾਹਰ ਮੈਂ ਮੈਨੂੰ ਥੋੜ੍ਹਾ ਠੀਕ ਨਹੀਂ ਹੈਗਾ ਮੈਂ, ਤੇ ਮੈਂ ਸਾਹਮਣੇ ਦਵਾਈ ਲੈਣ ਗਿਆ, ਤੇ ਦਵਾਈ ਲੈਣ ਗਿਆ ਤੇ ਮੈਂ ਆਉਂਦੇ ਆਣ ਕੇ ਵੇਖਿਆ ਗੱਲਾ ਜਿਹੜਾ ਵਾ ਇਹ ਮੇਰਾ ਟੁੱਟਾ ਗੱਲਾ, ਤੇ ਉੱਤੇ ਸੱਬਲ ਪਈ ਆ ਤੇ ਨਾਲ ਇੱਕ ਪਾਸੇ ਪੇਚਕਸ ਪਿਆ ਵਾ। ਤੇ ਮੈਨੂੰ ਠਣਗੀ ਮਨ ਦੇ ਵਿੱਚ ਕਿ ਕੋਈ ਨਾ ਕੋਈ ਨਾ ਚੋਰੀ ਹੋ ਗਈ ਦੁਕਾਨ ਦੇ ਵਿੱਚ। ਜੋ ਚੋਰੀ ਹੋ ਗਈ ਦੁਕਾਨ ਦੇ ਵਿੱਚ, ਤੇ ਮੈਂ ਇਹ ਸੋਚਿਆ ਕਿ ਚੋਰੀ ਹੋਈ ਕਿਸ ਤਰ੍ਹਾਂ, ਉੱਪਰੋਂ ਬੰਦੇ ਆਏ ਨੇ ਸਾਡੇ, ਕਿਉਂਕਿ ਪਿੱਛੇ ਸ਼ਟਰ ਖੁੱਲ੍ਹਾ, ਸਾਡੇ ਪਿੱਛੇ ਇਹ ਰਸਤਾ ਹੈਗਾ ਵਾ ਥੱਲੇ ਆਉਣ ਦਾ। ਇੱਥੋਂ ਨਿਕਲ ਕੇ ਮੈਂ ਪਿੱਛੇ ਗਿਆ ਵਾਂ ਤੇ ਪਿੱਛੇ ਪੌੜੀ ਚੜ੍ਹੀ ਆ ਮੈਂ, ਤੇ ਪੌੜੀ ਚੜ੍ਹਨ ਦੇ ਨਾਲ ਹੀ ਮੇਰਾ ਨਾ ਪਰਸ ਡਿੱਗਾ ਵਾ। ਪਰਸ ਦੇ ਵਿੱਚ ਮੇਰੀਆਂ ਚਾਬੀਆਂ ਸੀ, ਕੋਈ ਮੇਰੇ ਕਾਗਜ਼ ਸੀ, ਪੇਪਰ ਜ਼ਰੂਰੀ ਜਿਹੜੇ ਪਏ ਹੈਗੇ ਸੀ, ਉਹ ਮੇਰੇ ਪੌੜੀ ਦੇ ਨਾਲ ਹੀ ਪਏ ਦੇ ਨੇ, ਤੇ ਚਾਬੀ ਉੱਥੇ ਡਿੱਗੀ ਦੀ ਆ। ਤੇ ਉਹ ਮੇਰਾ ਪਰਸ ਇੱਥੇ ਗੱਲੇ ਹੀ ਪਿਆ ਹੁੰਦਾ ਵਾ, ਉਹ ਗੱਲੇ ਚੋਂ ਨਿਕਲ ਕੇ ਪਿੱਛੇ ਚਲ ਗਿਆ ਉੱਪਰ। ਉੱਥੋਂ ਨਿਕਲ ਕੇ ਮੈਂ ਅੱਗੇ ਆਇਆ ਵਾਂ ਤੇ ਵੇਖਿਆ ਲਿਫਟ ਦਾ ਲਿਫਟ ਜਿਹੜੀ ਟੁੱਟੀ ਦੀ ਆ। ਮੈਂ ਪਹਿਲਾਂ ਉੱਪਰ ਗਿਆ, ਉੱਪਰ ਤਾਲੇ ਬੰਦ ਸੀ ਸਾਰੇ। ਉਸ ਤੋਂ ਬਾਅਦ ਮੈਂ ਥੱਲੇ ਆਇਆ, ਥੱਲੇ ਵੇਖਿਆ ਆਣ ਕੇ ਕਿ ਲਿਫਟ ਜਿਹੜੀ ਆ ਇਹ ਆਪਣੀ ਟੁੱਟੀ ਦੀ ਆ ਤੇ ਇੱਕ ਚਿੱਟਾ ਕੱਪੜਾ ਜਿਹੜਾ ਲਟਕਦਾ ਪਿਆ ਥੱਲੇ ਵਿੱਚ। ਤੇ ਮੇਰੇ ਮਨ ਦੇ ਵਿੱਚ ਇਸ ਤੁਹਾਡਾ ਕਿ ਕਿਸੇ ਲਿਫਟ ਤੋੜ ਕੇ ਥੱਲੇ ਉਤਰਿਆ ਬੰਦਾ ਤੇ ਆਪਣਾ ਚੋਰੀ ਕਰਕੇ ਦੁਕਾਨ ਦੇ ਵਿੱਚੋਂ ਤੇ ਉਸੇ ਰਸਤੇ ਉੱਪਰ ਚਲੇ ਗਿਆ।
ਸਰ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਇਹ ਮੈਂ ਮੇਰੇ ਕੋਲ ਕੈਸ਼ ਰਾਤੀ ਮੈਂ ਗਿਣ ਕੇ ਗਿਆ ਸੀ ਆਪਣੀ ਸਾਰੀਆਂ ਪੱਕੀਆਂ ਰਿਪੋਰਟਾਂ, ਮਤਲਬ ਕਿ ਕੰਮ ਦੇ ਮੁਤਾਬਕ ਨੌ ਲੱਖ ਰੁਪਏ ਕੈਸ਼ ਹੈਗਾ ਸੀ ਗੱਲੇ ਵਿੱਚ। ਕੱਪੜਾ ਕੋਈ ਨਹੀਂ ਗਿਆ ਜੀ, ਇੱਕ ਸੂਟ ਨਹੀਂ ਗਿਆ ਦੁਕਾਨ ਦੇ ਵਿੱਚੋਂ, ਕੋਈ ਇੱਕ ਨਿੱਕੀ ਪੈਨੀ ਦਾ ਨੁਕਸਾਨ ਨਹੀਂ ਹੋਇਆ, ਕੋਈ ਹੋਰ ਨਹੀਂ ਸੀ ਨੁਕਸਾਨ।
ਵੀਡੀਓ ਨਹੀਂ ਕੋਈ ਵੀ। ਉਹ ਰਾਤੀ ਕੈਮਰੇ ਆਪਾਂ ਜਦੋਂ ਆਪਾਂ ਬੰਦ ਕਰ ਰਹੇ ਹਾਂ ਤੇ ਉਹ ਕਨੈਕਸ਼ਨ ਹੈਗਾ ਸਾਰਾ ਬਿਜਲੀ ਦੇ ਨਾਲ ਉਹਦਾ, ਕਿਉਂਕਿ ਇਨਵਰਟਰ ਵਗੈਰਾ ਆਪਾਂ ਤਾਂ ਨਹੀਂ ਕਨੈਕਸ਼ਨ ਲਿਆ ਕਿਉਂਕਿ ਅੱਗ ਉੱਗ ਲੱਗਣ ਦਾ ਖਤਰਾ ਹੁੰਦਾ ਇਨਵਰਟਰ ਕਰਕੇ, ਇਸ ਕਰਕੇ ਅਸੀਂ ਬੰਦ ਕੀਤੀ।
ਮੇਰਾ ਨਾਮ ਵਿਨੈ ਮਹਾਜਨ ਹੈ। ਸਾਡਾ ਕੱਪੜੇ ਦਾ ਸ਼ੋਰੂਮ ਹੈ ਇੱਥੇ ਸਿਟੀ ਰੋਡ ਤੇ ਭੂਸ਼ਣ ਦੀ ਹੱਟੀ ਦੇ ਨਾਮ ਤੇ। ਔਰ ਆਮ ਰੂਟੀਨ ਦੀ ਤਰ੍ਹਾਂ ਅਸੀਂ ਰੋਜ਼ ਰਾਤੀ ਜਿਵੇਂ ਨੌ ਸਵਾ ਨੌ ਆਪਣਾ ਕਾਰੋਬਾਰ ਬੰਦ ਕਰਕੇ ਵਧਾ ਕੇ ਅਸੀਂ ਜਦੋਂ ਆਪਣੇ ਘਰ ਚਲੇ ਗਏ, ਸਵੇਰੇ ਲਗਭਗ ਸਾਢੇ ਨੌ ਵਜੇ ਆਪਣੇ ਸ਼ੋਰੂਮ ਨੂੰ ਖੋਲ੍ਹਿਆ। ਖੋਲ੍ਹਣ ਤੋਂ ਬਾਅਦ ਜਦੋਂ ਅਸੀਂ ਆਪਣੇ ਅੰਦਰ ਵੜੇ ਹਾਂ ਤੇ ਜਾ ਕੇ ਦੇਖਿਆ ਕਿ ਕਾਊਂਟਰ ਦੇ ਅੰਦਰ ਜਿਹੜੇ ਆਪਣੇ ਲੋਕਰ ਨੇ, ਸੇਫ, ਦਰਾਜ, ਗੱਲੇ ਜਿਹੜੇ ਵੀ ਆ, ਉਹ ਸਾਰੇ ਟੁੱਟੇ ਹੋਏ ਸੀਗੇ ਤੇ ਉਥਲ ਪੁਥਲ ਹੋਈ ਹੋਈ ਸੀ। ਜਦੋਂ ਇਹਨੂੰ ਦੇਖਿਆ ਤੇ ਉਹ ਦੇਖਣ ਦੇ ਸਮਝ ਲੱਗ ਗਿਆ ਕਿ ਦੁਕਾਨ ਦੇ ਅੰਦਰ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦੀ ਕੋਈ ਚੋਰੀ ਦੀ ਘਟਨਾ ਹੋਈ ਆ। ਜਦੋਂ ਉਸ ਤੋਂ ਬਾਅਦ ਮੈਂ ਆਪਣੇ ਉੱਪਰਲੇ ਫਲੋਰ ਤੇ ਆਇਆ ਤੇ ਉੱਥੇ ਆ ਕੇ ਦੇਖਿਆ ਕਿ ਇੱਥੇ ਵੀ ਸਾਰੇ ਦਰਾਜ ਗੱਲੇ ਟੁੱਟੇ ਹੋਏ ਸੀਗੇ। ਉਸ ਤੋਂ ਬਾਅਦ ਅਸੀਂ ਜਦੋਂ ਉੱਪਰ ਜਾ ਕੇ ਆਪਣਾ ਅੱਗੇ ਦੇਖਿਆ ਤੇ ਛੱਤ ਤੋਂ ਮੌਂਟੀ ਤੋਂ ਗੇਟ ਟੁੱਟਾ ਹੋਇਆ ਸੀਗਾ, ਤਾਲੇ ਟੁੱਟੇ ਹੋਏ ਸੀਗੇ। ਉਸ ਤੋਂ ਅੱਗੇਲੇ ਵਾਲੇ ਗੇਟ ਔਰ ਉਸ ਤੋਂ ਅਗਲਾ ਗੇਟ, ਤਿੰਨ ਗੇਟ ਅਸ ਰਸਤੇ ਜਾਂਦੇ, ਸਾਰੇ ਗੇਟ ਤੋੜੇ ਹੋਏ ਸੀਗੇ ਔਰ ਉਹਨਾਂ ਦੇ ਜਿਹੜਾ ਵਾ ਸਮਾਨ, ਗੈਂਥੀ ਵਗੈਰਾ ਸਾਰਾ ਤੇ ਪਿਆ ਸੀਗਾ ਜਿਹੜੇ ਚੋਰਾਂ ਨੇ ਚੋਰੀ ਕੀਤੀ ਆ। ਔਰ ਲਗਭਗ ਰਾਤ ਢਾਈ ਕੁ ਵਜੇ ਨਾਲ ਇਹ ਜਿਹੜੀ ਚੋਰੀ ਆ ਉਹ ਸੀਸੀਟੀਵੀ ਵਿੱਚ ਜੋ ਆਇਆ, ਉਹ ਲਗਭਗ ਦੋ ਵੱਜ ਕੇ ਵੀਹ ਪੱਚੀ ਮਿੰਟ ਤੋਂ ਜਿਹੜੇ ਚੋਰ ਐਂਟਰ ਕੀਤੇ ਆ ਔਰ ਇੱਥੇ ਆ ਕੇ ਉਹ ਕਾਫੀ ਜਿਹੜਾ ਵਾ ਉਹਨਾਂ ਨੇ ਸਾਰਾ ਜੋ ਸੇਫ ਦੇ ਅੰਦਰ ਜੋ ਸਾਡਾ ਕੈਸ਼ ਸੀਗਾ, ਜੋ ਸਮਾਨ ਸੀਗਾ, ਉਹ ਕਾਫੀ ਲੈ ਕੇ ਗਏ।
ਸਰ, ਕਿੰਨਾ ਕੁ ਨੁਕਸਾਨ ਹੋਇਆ?
ਲਗਭਗ ਛੇ ਲੱਖ ਦੇ ਲਗਭਗ ਆਸ-ਪਾਸ ਕੈਸ਼ ਹੀ, ਕਿਉਂਕਿ ਉਹ ਵੀਡੀਓ 'ਚ ਵੀ ਆ ਰਿਹਾ ਕਿ ਉਹ ਜਿਸ ਤਰ੍ਹਾਂ ਪਾ ਰਹੇ ਨੇ। ਐਕਚੁਅਲੀ ਕੀ ਹੁੰਦਾ ਕੀ ਆ ਕਿ ਸਾਡੇ ਨਾਲ ਇਹ ਲਗਭਗ ਚੌਥੀ ਪੰਜਵੀਂ ਘਟਨਾ ਹੋ ਚੁੱਕੀ ਆ। ਤਿੰਨ ਚਾਰ ਵਾਰੀ ਤੇ ਦੁਕਾਨ ਦੇ ਉੱਪਰੋਂ ਛੱਤ ਤੋਂ ਚੋਰੀ ਹੋ ਚੁੱਕੀ ਆ ਔਰ ਇੱਕ ਵਾਰੀ ਇਸ ਤੋਂ ਪਹਿਲਾਂ ਵੀ ਸਾਡੇ ਕੋਲ ਗਨ ਪੁਆਇੰਟ ਤੇ ਇਹ ਜਿਹੜੀ ਖੋਹ ਦੀ ਵਾਰਦਾਤ ਹੋਈ ਸੀ। ਉਸ ਕਰਕੇ ਥੋੜ੍ਹਾ ਬਹੁਤਾ ਜਿਹੜਾ ਕੈਸ਼ ਹੈ ਕਈ ਵਾਰੀ ਇੱਥੇ ਛੱਡ ਜੀਦਾ ਕਿ ਵਪਾਰੀ ਨੇ ਆਉਣਾ ਜਾਂ ਕਿਸ ਤਰ੍ਹਾਂ। ਆਪਣੇ ਆਪ ਨੂੰ ਬਾਹਰ ਵਪਾਰੀ ਵੀ ਸੋਚਦਾ ਕਿ ਮੈਂ ਰਾਤ ਨੂੰ ਵੀ ਵਾਪਸ ਘਰ ਜਾਣਾ ਤੇ ਉਹਨਾਂ ਚੰਗਾ ਆਪਣੇ ਲੋਕਰ ਸੇਫ 'ਚ ਰੱਖਦਾ, ਪਰ ਲੱਗਦਾ ਅੱਜ ਕੱਲ੍ਹ ਫਿਰ ਆਪਣੇ ਦ- ਸ਼ਟਰਾਂ ਦੇ ਅੰਦਰ, ਤਾਲਿਆਂ ਦੇ ਅੰਦਰ ਵੀ ਵਪਾਰੀ ਜਿਹੜਾ ਸੇਫ ਨਹੀਂ ਰਿਹਾ।
ਤੁਹਾਨੂੰ ਕੋਈ ਸ਼ੱਕ ਹੈਗਾ ਕਿ?
ਨਹੀਂ, ਸ਼ੱਕ ਨਹੀਂ, ਸੀਸੀਟੀਵੀ ਦੀ ਫੁਟੇਜ ਆ, ਪੁਲਿਸ ਆਈ ਆ, ਐਸ ਐਸ ਪੀ ਡੀ ਸਾਹਿਬ ਆਏ ਦੇ ਸੀਗੇ, ਉਹਨਾਂ ਨੇ ਜੋ ਫਿੰਗਰਪ੍ਰਿੰਟ ਦੀ ਟੀਮ ਬੁਲਾਈ ਹੋਈ ਆ ਜਾਂ ਜਿਸ ਤਰ੍ਹਾਂ ਵੀ ਉਹ ਕਾਰਵਾਈ ਕਰ ਰਹੇ ਆ। ਸਾਨੂੰ ਤੇ ਅਹ, ਕਿਸੇ ਦਾ ਪਰਟੀਕੂਲਰ ਕਿਸੇ ਤੇ ਸ਼ੱਕ ਨਹੀਂਗਾ। ਬਾਕੀ ਹੁਣ ਪੁਲਿਸ ਵੈਰੀਫਾਈ ਕਰਕੇ ਜੋ ਜਿਸ ਤਰ੍ਹਾਂ ਕਹੇਗੀ ਅਸੀਂ ਉਸ ਤਰ੍ਹਾਂ ਸਹਿਯੋਗ ਕਰਾਂਗੇ।
ਜੀ।
ਪਹੁੰਚੇ ਮੌਕੇ ਤੇ।
ਅ, ਬਟਾਲਾ ਸਿਟੀ ਰੋਡ ਦੇ ਉੱਪਰ ਦੋ ਕੱਪੜੇ ਦੇ ਸ਼ੋਰੂਮਸ ਨੇ, ਇੱਕ ਭੂਸ਼ਣ ਦੀ ਹੱਟੀ, ਇੱਕ ਦੇਵ ਦੀ ਹੱਟੀ। ਦੋਨਾਂ ਦੇ ਵਿੱਚ ਦੇਰ ਰਾਤ ਚੋਰੀ ਹੋਈ ਹੈ ਤੇ ਗੱਲੇ ਦੇ ਵਿੱਚੋਂ ਇੱਕ ਇੱਕ ਸ਼ੋਰੂਮ ਦੇ ਵਿੱਚੋਂ ਲਗਭਗ ਪੰਜ ਲੱਖ ਦੀ ਤੇ ਦੂਸਰੇ ਸ਼ੋਰੂਮ ਦੇ ਵਿੱਚੋਂ ਵੀ ਤਕਰੀਬਨ ਛੇ ਕੁ ਲੱਖ ਦੀ ਜਿਹੜੀ ਹੈ ਚੋਰੀ ਦੀ ਉਹਨਾਂ ਵੱਲੋਂ ਕੰਪਲੇਂਟ ਹੈ। ਅਸੀਂ ਅੱਜ ਮੌਕੇ ਤੇ ਪਹੁੰਚੇ ਹਾਂ। ਮੌਕੇ ਦੇ ਉੱਤੇ ਸਾਨੂੰ ਕੁਝ ਅੱਛੀ ਲੀਡਸ ਮਿਲੀਆਂ ਨੇ। ਅਸੀਂ ਕੇਸ ਰਜਿਸਟਰ ਕਰਕੇ ਤੇ ਇਹਨੂੰ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ। ਦੇਖੋ, ਇਸ ਤੋਂ ਪਹਿਲਾਂ ਅ, ਜੀ ਅ, ਜਿਹੜੀਆਂ ਹੋਰ ਅਸੀਂ ਸਿਟੀ ਥਾਣੇ ਨੇ ਵੀ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਟਰੇਸ ਕੀਤੀ, ਜਿਹਦੇ ਵਿੱਚ ਸੋਨੇ ਦੇ ਗਹਿਣੇ, ਚੌਦਾਂ ਤੋਲੇ ਸੋਨੇ ਦੇ ਗਹਿਣੇ ਅਸੀਂ ਟਰੇਸ ਕੀਤੀਆਂ ਸੀ ਚੋਰੀ, ਤੇ ਕੱਲ੍ਹ ਵੀ ਇੱਕ ਚੋਰੀ ਟਰੇਸ ਕੀਤੀ ਹੈ।
ਇਹਦੇ ਵਿੱਚ ਇਹਨੂੰ ਵੀ ਅਸੀਂ ਟਰੇਸ ਕਰ ਲਵਾਂਗੇ, ਸਾਡੇ ਕੋਲ ਅੱਛੀ ਲੀਡਸ ਹਨ। ਹਾਂਜੀ, ਸਾਡੇ ਕੁਝ ਹੈ ਟੈਕਨੀਕਲ ਕੁਝ ਐਵੀਡੈਂਸਿਸ ਸਾਨੂੰ ਮਿਲ ਗਈਆਂ ਨੇ, ਅਸੀਂ ਕੇਸ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦ। ਦੇਖੋ, ਨਾਕਾਬੰਦੀ ਵੀ ਹੁੰਦੀ ਹੈ, ਪੈਟਰੋਲਿੰਗ ਵੀ ਆ, ਪੀਸੀਆਰ ਵੀ ਆ। ਜਿਹੜਾ ਕ੍ਰਿਮੀਨਲ ਬੰਦਾ, ਉਹਨੇ ਕੁਝ ਹੋਰ ਅ, ਉਹ ਰੂਟਸ ਨਹੀਂ ਯੂਜ਼ ਕਰਨੇ ਹੁੰਦੇ, ਉਹਨੇ ਕੁਝ ਆਪਣੇ ਅ, ਬ- ਜਿਹੜੀਆਂ ਉਹਨੇ ਗਤੀਵਿਧੀਆਂ ਕਰਨੀਆਂ ਨੇ। ਬਟ ਅਸੀਂ ਇਹਨਾਂ ਦੇ ਪਿੱਛੇ ਹੱਥ ਧੋ ਕੇ ਪਏ ਆ, ਅਸੀਂ ਫੜਦੇ ਵੀ ਆ, ਇਹਨਾਂ ਨੂੰ ਸਜ਼ਾ ਵੀ ਕਰਵਾਉਂਦੇ ਆ, ਇਹ ਟਰੇਸ ਹੋਣਗੇ, ਅਸੀਂ ਇਹ ਸਾਡੀ ਜ਼ਿੰਮੇਵਾਰੀ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।